ਮੇਰੇ ਲਾਈਨ ਤੇ ਇਸ ਵੇਲੇ ਅਸੀਂ Punjab ਯੂਨੀਵਰਸਿਟੀ ਚੰਡੀਗੜ੍ਹ, ਤੁਸੀਂ ਜਾਣਦੇ ਹੋ ਕਿ ਪਿਛਲੇ ਕਈ ਹਫ਼ਤਿਆਂ ਤੋਂ ਅਖਬਾਰਾਂ ਦੀ ਸੁਰਖੀਆਂ 'ਚ ਨੇ, ਵੱਖ ਵੱਖ ਰੇਡੀਓ ਟੈਲੀਵਿਜ਼ਨ ਜਿਹੜੇ ਨੇ ਉਹ ਕਵਰ ਕਰ ਰਹੇ ਨੇ। ਅੱਜ ਸਾਡੇ ਲਈ ਮੌਕਾ ਹੈ ਪਹਿਲੀ ਵਾਰੀ ਕਿ ਅਸੀਂ ਗੱਲਬਾਤ ਕਰੀਏ। ਲੋਕਾਂ ਨੂੰ ਬੜੀ ਦਿਲਚਸਪੀ ਹੈ ਕਿ ਇਹ ਮੁੱਦਾ ਕੀ ਹੈ Punjab ਯੂਨੀਵਰਸਿਟੀ ਦਾ, ਅਤੇ 10 ਨਵੰਬਰ ਨੂੰ ਇੱਕ ਬਹੁਤ ਵੱਡੀ ਕਾਲ ਦਿੱਤੀ ਗਈ ਹੈ ਔਰ ਕਾਲ ਦੇਣ ਦਾ ਮਕਸਦ ਕੀ ਹੈ, ਇਹ ਮਸਲਾ ਕਿਵੇਂ ਹੱਲ ਹੋਵੇਗਾ ਔਰ ਇਹ ਸਮੱਸਿਆ ਹੈ ਕੀ। ਸੋ ਇਹ ਪਰਮਾਨੈਂਟ ਜਿਹੜੀ ਹੈ ਸਮੱਸਿਆ ਹੱਲ ਹੋਣੀ ਚਾਹੀਦੀ ਹੈ ਕਿ ਜਿਹੜੇ ਬੱਚੇ ਪੜ੍ਹਨ ਵਾਲੇ ਨੇ ਜਾਂ ਫਿਰ ਉੱਥੋਂ ਪੜ੍ਹ ਕੇ ਗਏ ਨੇ, ਕੁਦਰਤੀ ਗੱਲ ਹੈ ਕਿ ਉਹਨਾਂ ਨੂੰ ਉਸ ਯੂਨੀਵਰਸਿਟੀ ਨਾਲ ਪਿਆਰ ਹੈ, ਮੋਹ ਹੈ, ਮੁਹੱਬਤ ਹੈ, ਸਤਿਕਾਰ ਹੈ, ਕਿਉਂਕਿ ਉਹਨਾਂ ਨੇ ਆਪਣਾ ਜ਼ਿੰਦਗੀ ਦਾ ਭਵਿੱਖ ਉਸ ਯੂਨੀਵਰਸਿਟੀ ਤੋਂ ਬਣਾਇਆ ਹੁੰਦਾ। ਇਹ ਕੁਦਰਤੀ ਗੱਲ ਹੈ ਕਿ ਤੁਹਾਡਾ ਲਗਨ ਹੁੰਦਾ ਹੈ। ਮੇਰੇ ਲਾਈਨ 'ਤੇ ਇਸ ਵੇਲੇ ਸੈਨੇਟਰ ਰਹਿ ਚੁੱਕੇ ਸੰਦੀਪ ਸੀਕਰੀ ਸਾਹਿਬ ਨੇ। ਸੰਦੀਪ ਜੀ, welcome to BBC Toronto show 'ਚ ਤੁਹਾਡਾ ਸਵਾਗਤ ਹੈ।
Thank you ਜੀ, thank you, ਧੰਨਵਾਦ ਸਰ।
ਸੰਦੀਪ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਸਾਡੇ ਆਪਣੇ Punjab ਤੋਂ?
ਮੈਂ ਜੀ ਡਿਸਟ੍ਰਿਕਟ ਹੁਸ਼ਿਆਰਪੁਰ ਚ ਸੀਕਰੀ ਪਿੰਡ ਪੈਂਦਾ ਜੀ, ਹੁਸ਼ਿਆਰਪੁਰ ਤੋਂ ਟਾਂਡਾ ਰੋਡ ਤੇ।
ਜੀ, ਸੋ Punjab ਯੂਨੀਵਰਸਿਟੀ ਦੇ ਨਾਲ ਤੁਹਾਡਾ ਲਗਨ, ਮਤਲਬ ਮੇਰੇ ਕਹਿਣ ਦਾ ਭਾਵ ਹੈ ਕਿ ਕਿੰਨਾ ਸਮਾਂ ਤੁਸੀਂ ਇਸ ਯੂਨੀਵਰਸਿਟੀ ਦੇ ਦਹਲੀਜ਼ ਤੇ ਗਏ ਅਤੇ ਕਿੰਨੀ ਸਟੱਡੀ ਕੀਤੀ?
ਦੇਖੋ ਜੀ, ਜੇ ਸਟੱਡੀ ਦਾ ਹਿਸਾਬ ਲਾਈਏ ਤਾਂ 5 MA ਕਰ ਲਈਆਂ ਜੀ, LLB ਕਰ ਲਈ ਆ, BEd MEd ਕਰ ਲਈ ਆ ਤੇ pursuing PhD in main campus Punjab University Chandigarh Punjabi.
ਜੀ, Very good.
ਬੜਾ ਬੜਾ ਲੰਬੇ ਅਰਸੇ ਤੋਂ Punjab ਯੂਨੀਵਰਸਿਟੀ ਦੇ ਨਾਲ ਜੀ ਸੰਬੰਧ ਆ।
ਇਹ Punjab ਯੂਨੀਵਰਸਿਟੀ ਜਿਹੜੀ ਇਹ ਕਦੋਂ ਸਥਾਪਿਤ ਹੋਈ ਸੀ, ਯਾਦ ਹੈ ਕਿਹੜਾ ਸੰਨ ਸੀ?
ਜਿਹੜੀ ਆ ਜਦੋਂ 1882 ਦੇ ਵਿੱਚ ਜਿਹੜੀ ਐਸਟੈਬਲਿਸ਼ ਹੋਈ ਹੈ ਲਾਹੌਰ ਦੇ ਵਿੱਚ।
ਜੀ।
ਆਫਟਰ ਪਾਰਟੀਸ਼ਨ ਫਿਰ ਆਈ ਹੈਗੀ ਜੀ ਇਹ ਹੁਸ਼ਿਆਰਪੁਰ, ਸ਼ਿਮਲੇ ਤੇ then ਫਿਰ ਚੰਡੀਗੜ੍ਹ ਦੇ ਵਿੱਚ ਜਦੋਂ ਦੁਬਾਰਾ ਸਥਾਪਿਤ ਹੋਈ।
ਆਈ ਸੀ। ਸੰਦੀਪ ਜੀ, ਕਿੰਨੇ ਸਟੂਡੈਂਟ ਅਕਸਰ ਇੱਕ ਸਾਲ ਦੇ ਵਿੱਚ ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਨੇ?
ਇਹਨਾਂ ਦੇ ਇੱਦਾਂ ਜੀ ਮੇਨ ਕੈਂਪਸ ਤੇ ਜਿਹੜੇ ਆਪਣਾ ਇਹਦੇ ਰੀਜਨਲ ਕੈਂਪਸ ਨੇ ਤਿੰਨ, ਜਿਹੜਾ ਮੁਕਤਸਰ ਸਾਹਿਬ, ਸ਼੍ਰੀ ਮੁਕਤਸਰ ਸਾਹਿਬ ਹੈਗਾ, ਲੁਧਿਆਣੇ ਆ, ਹੁਸ਼ਿਆਰਪੁਰ ਚ ਹੈਗਾ ਤੇ ਇੱਕ ਮੇਨ ਕੈਂਪਸ ਆ।
ਜੀ।
ਤੇ ਇਹਨਾਂ ਦੇ ਨਾਲ ਐਫੀਲੀਏਟਡ ਜਿਹੜੇ ਹੈਗੇ ਆ 200 ਕਾਲਜ ਨੇ।
ਜੀ।
ਤੇ ਉਹਨਾਂ ਦੇ ਵਿੱਚ ਨੀਅਰ ਅਬਾਊਟ 3 ਲੱਖ, 2.5 ਤੋਂ 3 ਲੱਖ ਬੱਚਾ ਜਿਹੜਾ ਆ ਹਰ ਸਾਲ ਜਿਹੜਾ ਨਿਕਲਦਾ ਜੀ, ਪਾਸ ਹੁੰਦਾ ਜੀ।
ਜੀ, ਤੁਸੀਂ ਇਸ ਵੇਲੇ ਮੌਜੂਦਾ ਜਿਹੜੇ ਆ ਉਹ ਸੈਨੇਟ ਮੈਂਬਰ ਹੋ ਅਤੇ ਨਾਲ ਨਾਲ ਫਾਰਮਰ ਸਿੰਡੀਕੇਟ ਮੈਂਬਰ ਹੋ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਹ ਜਿਹੜਾ ਰੌਲਾ ਆ, ਇਹ ਜਿਹੜਾ ਡਿਸਪਿਊਟ ਹੈ, ਇਹ ਕਿਉਂ ਪੈਦਾ ਹੋਇਆ ਅਤੇ ਇਹਦਾ ਹੱਲ ਕੀ ਹੈ? ਇਹ ਤੇ ਹੱਲ ਜਿਹੜਾ ਹੈ ਕਿੱਦਾਂ ਹੋ ਸਕਦਾ ਤੁਹਾਡੇ ਮੁਤਾਬਕ, ਤੁਹਾਡਾ ਨਜ਼ਰੀਆ ਕੀ ਹੈ? ਜ਼ਿੰਮੇਵਾਰ ਕੌਣ ਹੈ ਇਸ ਸਾਰੇ ਡਿਸਪਿਊਟ ਦਾ?
ਹਾਂ BASSI ਸਾਹਿਬ, ਮੈਂ ਇੱਕ ਛੋਟਾ ਜਿਹਾ ਤੁਹਾਨੂੰ ਦੱਸਦਾ ਕਿ ਇਹ Punjab ਯੂਨੀਵਰਸਿਟੀ ਇੱਕ ਵਾਹਦ ਯੂਨੀਵਰਸਿਟੀ ਆ ਪੂਰੇ ਇੰਡੀਆ ਦੇ ਵਿੱਚ ਕਿ ਜਿਹਦੇ ਵਿੱਚ ਡੈਮੋਕ੍ਰੈਟਿਕ ਵੇ ਦੇ ਨਾਲ, ਲੋਕਤੰਤਰਿਕ ਢੰਗ ਦੇ ਨਾਲ ਜਿਹੜੇ ਚੁਣੇ ਹੋਏ ਨੁਮਾਇੰਦੇ ਇਹਨੂੰ ਯੂਨੀਵਰਸਿਟੀ ਨੂੰ ਚਲਾਉਂਦੇ ਆ, ਜਿਹਨਾਂ ਨੂੰ ਆਪਾਂ ਸੈਨੇਟਰ ਕਹਿੰਦੇ ਆ ਜੀ।
ਜੀ ਜੀ ਜੀ।
ਵੱਖ-ਵੱਖ ਖੇਤਰਾਂ ਦੇ ਵਿੱਚੋਂ, ਜਿੱਦਾਂ ਗ੍ਰੈਜੂਏਟਸ ਦੇ 15 ਹੁੰਦੇ ਆ, ਪ੍ਰਿੰਸੀਪਲਾਂ ਚੋਂ, ਟੀਚਰਾਂ ਚੋਂ, ਨਾਨ ਟੀਚਿੰਗ ਚੋਂ, ਟੀਚਿੰਗ ਚੋਂ, ਵੱਖ-ਵੱਖ ਜਿਹੜੇ 47 ਮੈਂਬਰ ਇਲੈਕਟ ਹੋ ਕੇ ਆਉਂਦੇ ਜੀ। ਤੇ ਉਸ ਤੋਂ ਬਾਅਦ ਦੇ ਵਿੱਚ 36 ਮੈਂਬਰ ਜਿਹੜੇ ਉਹ ਦੇਸ਼ ਦੇ ਉਪ ਰਾਸ਼ਟਰਪਤੀ ਨੇ, ਉਹ ਸਾਡੀ ਯੂਨੀਵਰਸਿਟੀ ਦੇ ਚਾਂਸਲਰ ਆ, ਉਹ ਨੋਮੀਨੇਟ ਕਰਦੇ ਆ। Punjab ਦੇ ਜਿਹੜੇ CM ਤੇ ਐਜੂਕੇਸ਼ਨ ਮਿਨਿਸਟਰ ਤੇ ਨਾਲ ਉਹਨਾਂ ਦੇ ਜਿਹੜੇ Punjab and Haryana high court ਦੇ ਜੱਜ ਨੇ, ਜਿਹੜੇ ਚੀਫ ਜਸਟਿਸ ਨੇ, ਉਹ ਵੀ ਉਹਨਾਂ ਦੇ ਮੈਂਬਰ ਨੇ ਤੇ ਇਹ ਐਕਸ ਅਫੀਸ਼ੀਓ ਮੈਂਬਰ ਹੁੰਦੇ ਨੇ।
ਜੀ ਜੀ।
ਨਾ ਬੜਾ ਵਧੀਆ ਜਿਹਾ, ਬੜਾ ਡੈਮੋਕ੍ਰੈਟਿਕ ਸੈਟਅਪ ਆ, ਪਰ ਸਮੇਂ ਦੀ ਜਿਹੜੀਆਂ ਸਰਕਾਰਾਂ ਆ, ਕੇਂਦਰ ਗੌਰਮੈਂਟ ਨੇ 2-3 ਵਾਰੀ ਇਹ ਅਟੈਕ ਕਰ ਦਿੱਤਾ ਇਸ ਡੈਮੋਕ੍ਰੈਟਿਕ ਸੈਟਅਪ ਨੂੰ ਖਤਮ ਕਰਨ ਦੇ ਲਈ। ਹੁਣ ਤਾਂ ਇਹਨਾਂ ਨੇ ਆ ਨੋਟੀਫਿਕੇਸ਼ਨ ਹੀ ਲੈਣ ਦਾ ਵੀ ਆਪਾਂ ਜਿਹੜੀ ਆ ਇਹ 91 ਮੈਂਬਰੀ ਕਮੇਟੀ ਆ, ਸੈਨੇਟ ਆ, ਇਹਨੂੰ ਬਰਖਾਸਤ ਕਰਕੇ ਤੇ 31 ਮੈਂਬਰੀ ਜਿਹੜੀ ਕਮੇਟੀ ਆ ਉਹ ਬਣਾਵਾਂਗੇ। 28 ਅਕਤੂਬਰ ਨੂੰ ਇਹਦਾ ਇੱਕ ਗਜ਼ਟ ਆਉਂਦਾ, ਨੋਟੀਫਿਕੇਸ਼ਨ ਆਉਂਦਾ, ਜਿਹਦੇ ਵਿੱਚ 31 ਮੈਂਬਰੀ ਕਮੇਟੀ ਦਾ ਜਿਹੜੀ ਗਠਨ ਕਰਨ ਦਾ ਜ਼ਿਕਰ ਆਉਂਦਾ। ਪਰ ਉਸ ਦਿਨ ਤੋਂ ਹੀ ਲਗਾਤਾਰ ਬੱਚਿਆਂ ਦਾ ਜਿਹੜਾ ਵਿਰੋਧ ਆ, ਸੈਨੇਟਰਾਂ ਦਾ ਵਿਰੋਧ ਆ, ਜਿਹੜਾ ਕਿਸਾਨ ਜਥੇਬੰਦੀਆਂ, ਹਰ ਲੀਡਰ ਜਿਹੜਾ ਉੱਥੇ ਹਾਜ਼ਰੀ ਲਾ ਰਿਹਾ ਤੇ ਹਰ ਜਿਹੜਾ ਸਮਾਜ ਦਾ ਕੋਈ ਵੀ ਸੂਝਵਾਨ ਬੰਦਾ ਉਸ ਯੂਨੀਵਰਸਿਟੀ ਵਿੱਚ ਲਗਾਤਾਰ ਧਰਨਾ ਚੱਲ ਰਿਹਾ। ਤੇ ਅੱਜ ਉਹਨਾਂ ਨੇ ਪ੍ਰੈਸ਼ਰ ਹੇਠ ਆ ਕੇ ਉਹ ਜਿਹੜਾ ਆਪਣਾ 31 ਮੈਂਬਰੀ ਵਾਲਾ ਆ ਉਹ ਵਾਪਸ ਲੈ ਲਿਆ ਤੇ ਅੱਜ ਉਹਨਾਂ ਨੇ ਨਵਾਂ ਕਹਿ ਦਿੱਤਾ ਕਿ ਜੋ ਉਹਦਾ ਪੁਰਾਣਾ ਸਟੇਟਸ ਆ ਉਹ ਬਹਾਲ ਕਰ ਦਿੱਤਾ ਜਾਊਗਾ। ਪਰ ਇਹਨਾਂ ਨੇ ਬਾਰ-ਬਾਰ ਪਿਛਲੇ ਸਾਲ ਵੀ ਜਿਹੜਾ ਇਹ ਲੀਪ ਈਅਰ ਦੇ ਵਿੱਚ ਇਲੈਕਸ਼ਨ ਹੁੰਦੇ ਸੀ, ਪਰ ਇੱਕ ਸਾਲ ਇਹਨਾਂ ਨੇ ਕਰੋਨਾ ਦੇ ਨਾਂ ਦੇ ਉੱਤੇ ਪਿਛਲੀ ਵਾਰੀ ਵੀ ਖਾ ਲਿਆ, ਉਹ ਵੀ ਸਾਨੂੰ ਸੰਘਰਸ਼ ਕਰਕੇ ਜਿਹੜਾ ਇਹ ਕਰਨਾ ਪਿਆ ਸੀਗਾ, ਸੈਨੇਟ ਦਾ ਇਲੈਕਸ਼ਨ ਕਰਾਉਣਾ ਪਿਆ ਸੀ, 2021 ਚ ਹੋਇਆ।
ਜੀ,
ਹੁਣ ਵੀ ਇਹਨਾਂ ਨੇ ਇੱਕ ਸਾਲ ਵੈਸੇ ਹੀ ਟਪਾਤਾ, 2024 ਦੇ ਵਿੱਚ ਅਕਤੂਬਰ ਦੇ ਵਿੱਚ ਸਾਡੀ ਟਰਮ ਖਤਮ ਹੋ ਜਾਂਦੀ ਆ, ਉਦੋਂ ਦਾ ਇਲੈਕਸ਼ਨ ਡਿਊ ਆ। ਪਰ ਇਹ ਸਰਕਾਰਾਂ ਨੇ ਇਹਨਾਂ ਦੀ ਮਾੜੀ ਕਾਰਗੁਜ਼ਾਰੀ ਕਰਕੇ ਜਿਹੜਾ ਇਹ ਸਾਨੂੰ ਇਹ ਸੰਤਾਪ ਭੁਗਤਣਾ ਪੈ ਰਿਹਾ। ਪਰ ਅਸੀਂ ਸਲੂਟ ਕਰਦੇ ਹਾਂ ਇਸ ਧਰਤੀ ਦੇ ਉਹਨਾਂ ਪੁੱਤਰਾਂ ਧੀਆਂ ਨੂੰ ਜਿਨ੍ਹਾਂ ਦੀ ਜ਼ਮੀਰ ਜਾਗਦੀ ਆ ਤੇ ਉਹ ਬੱਚਿਆਂ ਨੇ ਸੰਘਰਸ਼ ਦੇ ਨਾਲ ਇਸ ਚੀਜ਼ ਨੂੰ ਵਾਪਸ ਲਿਆ। ਪਰ ਹਾਲੇ ਤੱਕ ਵੀ ਸਾਨੂੰ ਇਹ ਕੇਂਦਰ ਦੀ ਸਰਕਾਰ ਦੇ ਉੱਤੇ ਬਹੁਤਾ ਭਰੋਸਾ ਨਹੀਂ, ਕਿਉਂਕਿ ਇਹਨਾਂ ਨੇ BASSI ਸਾਹਿਬ 4 ਤਰੀਕ ਨੂੰ ਬੜੀ ਹੱਸੋਆਣਾ ਜਿਹਾ ਕੰਮ ਕੀਤਾ ਕਿ ਇੰਡੀਆ ਦੇ ਗਜ਼ਟ ਦੇ ਵਿੱਚ ਦੋ ਨੋਟੀਫਿਕੇਸ਼ਨ 4867 ਤੇ 4868 ਨੰਬਰ ਉਹ ਭੇਜੇ, ਉਹਦੇ ਵਿੱਚ ਇੱਕ ਤੇ ਕਹਿ ਤਾ ਵੀ ਜਿਹੜਾ 28 ਅਕਤੂਬਰ ਨੂੰ ਆਪਾਂ ਇਹ ਕੀਤਾ ਹੈਗਾ ਨੋਟਿਸ, ਉਹ ਖਾਰਜ ਕੀਤਾ ਜਾਂਦਾ, ਤੇ ਅਗਲਾ ਜਿਹੜਾ ਨਾਲ ਲੱਗਦਾ ਹੀ 15 ਮਿੰਟ ਇੱਕ ਬਾਅਦ ਇੱਕ ਹੋਰ ਗਜ਼ਟ ਆ ਜਾਂਦਾ, ਉਹਦੇ ਵਿੱਚ ਕਹਿੰਦੇ ਨਹੀਂ ਜੀ ਉਹ ਐਜ਼ it is ਰਹੂਗਾ।
ਜੀ ਜੀ।
ਪਰ ਹੁਣੇ ਹੁਣੇ ਹੀ ਤੁਹਾਡੇ ਇਹ ਕਾਲ ਆਉਣ ਤੋਂ ਪਹਿਲੇ ਜਸਟ ਵਿਦਇਨ 5 ਮਿੰਟ ਜਿਹੜਾ ਇੱਕ ਹੋਰ ਨੋਟੀਫਿਕੇਸ਼ਨ ਜਿਹੜਾ ਮਿਨਿਸਟਰੀ ਆਫ ਐਜੂਕੇਸ਼ਨ ਤੋਂ ਉੱਥੋਂ ਆਇਆ ਹੈਗਾ ਜੀ, ਭਾਰਤ ਦੇ ਮੰਤਰਾਲਾ ਧਰਮਿੰਦਰ ਪ੍ਰਧਾਨ ਹੋਣਾ ਦੇ, ਉਹਨਾਂ ਨੇ ਕਹਿ ਦਿੱਤਾ ਵੀ ਜਿਹੜਾ ਇਹਦਾ ਪੁਰਾਣਾ ਸਟੇਟਸ ਆ ਉਹੀ ਬਹਾਲ ਕੀਤਾ ਜਾਊਗਾ। ਪਰ ਹਾਲੇ ਤੱਕ ਵੀ ਜਿਹੜਾ ਧਰਨਾ ਇਹ ਚੱਲਦਾ ਰਹੂਗਾ ਜਿੰਨੀ ਦੇਰ ਤੱਕ ਇਹ ਸੈਨੇਟ ਦਾ ਇਲੈਕਸ਼ਨ ਜਿਹੜਾ ਆ ਉਹ ਸ਼ਡਿਊਲ ਜਿਹੜਾ ਅਪਰੂਵ ਕਰਕੇ ਨਹੀਂ ਭੇਜਦੇ, ਕਿਉਂਕਿ ਸਾਡਾ ਸਰ ਸਿੱਧਾ ਉਪ ਰਾਸ਼ਟਰਪਤੀ ਹੁਣੀ ਸਾਡੇ ਚਾਂਸਲਰ ਆ ਤੇ ਉਹਨਾਂ ਤੋਂ ਅਪਰੂਵ ਹੋ ਕੇ ਜਿਹੜਾ ਆਉਂਦਾ ਹੁੰਦਾ ਤੇ ਫਿਰ ਪ੍ਰੋਸੈਸ ਚੱਲਦਾ ਜੀ ਸਾਰਾ।
ਐਸੀ। ਅੱਛਾ ਸੰਦੀਪ ਜੀ, 10 ਹਾਂਜੀ ਨਵੰਬਰ ਨੂੰ ਇੱਕ ਕਾਲ ਕੀਤੀ ਗਈ ਹੈ, ਕਾਲ ਦਿੱਤੀ ਗਈ ਹੈ। ਸੋ ਤੁਸੀਂ ਇਸ ਇਕੱਠ ਦਾ ਇਹਦੇ ਪਿੱਛੇ ਕਾਰਨ ਕੀ ਹੈ?
ਜੀ। ਇਹਦਾ ਕਾਰਨ ਇਹੀ ਹੈ ਜੀ, ਸਰਕਾਰਾਂ ਦੇ ਸਤਾਏ ਹੋਏ ਆ, ਚਾਹੇ ਕੇਂਦਰ ਦੀ ਸਰਕਾਰ ਹੈ ਚਾਹੇ ਸਟੇਟ ਗਵਰਨਮੈਂਟ ਹੈ, ਇਹਨਾਂ ਦੀ ਨਲਾਇਕੀ ਕਰਕੇ ਸਾਨੂੰ ਆਪ ਨੂੰ ਜਿਹੜਾ ਮੋਰਚਾ ਸਾਂਭਣਾ ਪਿਆ। ਵਿਦਿਆਰਥੀਆਂ ਨੂੰ ਪੜ੍ਹਾਈ ਦੇ ਦਿੰਦੇ ਆ ਜੀ, 18 ਤਰੀਕ ਤੋਂ ਪੇਪਰ ਸਟਾਰਟ ਨੇ, ਪਰ ਬੱਚੇ ਲਗਾਤਾਰ ਮੋਰਚਾ ਲਾ ਕੇ ਬੈਠੇ ਆ।
ਜੀ।
ਹਰ ਜਿਹੜਾ ਜਾਗਰੂਕ ਬੰਦਾ ਉਹ ਧਰਨੇ 'ਚ ਆ ਰਿਹਾ। ਅੱਜ ਸਵੇਰੇ ਐਸਜੀਪੀਸੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੀ ਹਾਜ਼ਰੀ ਲਗਾ ਕੇ ਗਏ। ਉਹਨਾਂ ਨੇ ਵੀ 10 ਤਰੀਕ ਨੂੰ ਜਿਹੜਾ ਇਹ ਧਰਨੇ ਨੂੰ ਸਫਲ ਕਰਨ ਦੇ ਲਈ ਸਾਰਿਆਂ ਨੂੰ ਅਪੀਲ ਵੀ ਕੀਤੀ ਤੇ ਉਹਨਾਂ ਨੇ ਇਹ ਵੀ ਭਰੋਸਾ ਦਵਾਇਆ ਕਿ ਜਿਸ ਵਿੱਚ ਕਿਸੇ ਚੀਜ਼ ਦੀ ਲੋੜ ਆ ਤੇ ਤੁਹਾਡੇ ਨਾਲ ਸੰਸਥਾ ਖੜੀ ਆ। ਫਿਰ ਅੱਜ ਸਾਰੇ ਦਿਨ ਤੋਂ ਹੀ ਲਗਾਤਾਰ ਹੀ ਚਾਹੇ ਕੋਈ ਗਾਇਕ ਨੇ, ਚਾਹੇ ਅਮਿਤੋਜ ਮਾਨ ਜੀ, ਬੱਬੂ ਮਾਨ ਜੀ, ਜਸਵੀਰ ਜੱਸੀ ਹੋਣੀ, ਹਰਫ ਚੀਮਾ ਜਾਂ ਹੋਰ ਬਹੁਤ ਉੱਭਰਦੇ ਸਿਤਾਰੇ ਜਿਹੜੇ ਉੱਥੇ ਲਗਾਤਾਰ ਹਾਜ਼ਰੀ ਲਵਾ ਰਹੇ, ਤੇ ਪ੍ਰਗਟ ਸਿੰਘ ਹੋਣੀ ਵੀ ਅੱਜ ਆਏ ਕਾਂਗਰਸ ਤੋਂ, ਫਿਰ ਸੁਖਾਨੰਦ MLA ਜਿਹੜੇ ਉਹ ਵੀ ਅੱਜ ਹਾਜ਼ਰੀ ਲਵਾ ਕੇ ਗਏ ਆ। ਤੇ ਲਗਾਤਾਰ ਇਹ ਜਿਹੜਾ ਤੇ ਸ਼ਾਮ ਦੇ ਵੇਲੇ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ MP ਨੇ ਉਹ ਵੀ ਅੱਜ ਆਪਣੀ ਹਾਜ਼ਰੀ ਲਵਾ ਕੇ ਗਏ ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਧਰਮਿੰਦਰ ਪ੍ਰਧਾਨ ਦੇ ਨਾਲ ਗੱਲ ਕਰਨ ਦੀ, ਪਰ ਉਹਨਾਂ ਨੇ ਕਾਲ ਨਹੀਂ ਅਟੈਂਡ ਕੀਤੀ। ਤੇ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਮੈਂ ਤੁਹਾਨੂੰ ਟਾਈਮ ਲੈ ਕੇ ਤੇ 5 ਮੈਂਬਰਾਂ ਦੀ ਕਮੇਟੀ ਬਣਾ ਕੇ ਤੇ ਉਹਨਾਂ ਦੇ ਨਾਲ ਮੁਲਾਕਾਤ ਕਰਾਵਾਂਗੇ। ਪਰ ਜਨ ਆਕਰੋਸ਼ ਦੇਖਦਿਆਂ ਹੋਇਆਂ, ਸਾਰਿਆਂ ਦਾ ਇਹ ਗੁੱਸਾ ਦੇਖਦਿਆਂ ਹੋਇਆਂ ਉਹਨਾਂ ਨੂੰ ਬੀਜੇਪੀ ਨੇ ਵਾਪਸ ਲੈ ਲਿਆ। ਪਰ ਹਾਲੇ ਤੱਕ ਵੀ ਸਾਨੂੰ ਇਹਨਾਂ ਤੇ ਭਰੋਸਾ ਨਹੀਂ ਜੀ ਜਿੰਨੀ ਦੇਰ ਤੱਕ ਇਹ ਇਲੈਕਸ਼ਨ ਦਾ ਸ਼ਡਿਊਲ ਨਹੀਂ ਦਿੰਦੇ ਜੀ।
ਸੋ ਜਿਹੜੀਆਂ Punjab ਦੀਆਂ ਪੋਲੀਟੀਕਲ ਪਾਰਟੀਆਂ ਨੇ, ਹਾਂਜੀ, ਸਾਡੇ ਅੰਟਾਰੀਓ ਕਹਤਾ, ਸਾਡੇ Punjab ਸੂਬੇ ਦੀਆਂ, ਇਹ ਤੁਹਾਡਾ ਪੂਰਾ ਪੂਰਾ ਸਾਥ ਦੇ ਰਹੀਆਂ ਨੇ?
ਬਿਲਕੁਲ ਪੂਰਾ ਸਾਥ ਦੇ ਰਹੀਆਂ, ਕਿਉਂਕਿ ਲੋਕ ਰੂਲਿੰਗ ਪਾਰਟੀ ਦੇ ਜਿਹੜੇ 2 MP ਆ ਉਹ ਵੀ ਲਗਾਤਾਰ ਬਾਈ ਕੰਗ ਜੀ ਤੇ ਮੀਤ ਹੇਅਰ ਉਹ ਵੀ ਨਾਲ ਨੇ, ਟੱਚ ਤੇ ਆ, ਨਾਲ ਸਪੋਰਟ ਕਰ ਰਹੇ ਆ।
ਤੁਹਾਡੇ ਟੱਚ ਵਿੱਚ ਨੇ ਜੀ, ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਇਸ ਯੂਨੀਵਰਸਿਟੀ ਤੋਂ ਵਿੱਦਿਆ ਹਾਸਲ ਕਰ ਗਏ ਨੇ, ਉਹ ਵੀ ਬੜੇ ਚਿੰਤਤ ਫਿਕਰਮੰਦ ਨੇ। ਉਹਨਾਂ ਵੱਲੋਂ ਵੀ ਸਾਨੂੰ ਈਮੇਲਸ ਆਈਆਂ ਨੇ, ਜਿਵੇਂ ਕਿ ਮੇਰੇ ਮੈਨੇਜਰ ਸੰਦੇ ਆਪਣੇ ਗੁਰਪ੍ਰੀਤ ਸਿੱਧੂ ਸਾਹਿਬ ਨੇ ਵੀ ਇਹ ਗੱਲਬਾਤ ਅਸੀਂ ਮੁਨਾਸਬ ਸਮਝੀ ਕਿ ਕੀਤੀ ਜਾਵੇ, ਤੁਹਾਡਾ ਇਹ ਇਸ ਵੇਲੇ ਜਿਹੜਾ ਕੰਸਰਨ ਹੈ ਲੋਕਾਂ ਤੱਕ ਪਹੁੰਚਾਇਆ ਜਾਵੇ, ਜੋ ਸਾਡਾ ਫਰਜ਼ ਹੈ ਅਸੀਂ ਨਿਭਾਉਂਦੇ ਹਾਂ। ਸਾਡੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਨੇ। ਅਸੀਂ ਚਾਹੁੰਦੇ ਹਾਂ ਕਿ ਕੋਈ ਵੀ ਮਸਲਾ ਆ, ਇਹ ਮਸਲੇ ਦਾ ਹੱਲ ਜਿਹੜਾ ਆ, ਇਹ ਸਪੈਸ਼ਲੀ ਇੱਕ ਕੋਈ ਪੋਲੀਟੀਕਲ ਇਹ ਇਸ਼ੂ ਨਹੀਂ ਹੈ, ਇਹ ਤਾਂ ਇੱਕ ਐਜੂਕੇਸ਼ਨ ਦੇ ਨਾਲ ਸੰਬੰਧਿਤ ਹੈ। ਸੋ ਇਹ ਇੱਕ ਐਸੀ ਜਗ੍ਹਾ ਹੈ ਜਿੱਥੇ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਪਰਿਵਰਤਨ ਲੈ ਕੇ ਆਉਂਦਾ ਵਿਦਿਆਰਥੀ, ਉਹ ਆਪਣੀ ਜ਼ਿੰਦਗੀ ਦਾ ਚਾਨਣ ਮੁਨਾਰਾ ਬਣਦਾ ਆ ਅਤੇ ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਸਿੱਖਦਾ ਆ, ਅੱਗੇ ਜਾਂਦਾ ਆ। ਪਰ ਇਸ ਯੂਨੀਵਰਸਿਟੀ ਵਿੱਚ ਇਹ ਝੰਜਟ, ਇਹ ਜਿਹੜਾ ਸ਼ੋਰ ਸ਼ਰਾਬਾ ਪਿਛਲੇ ਦਿਨਾਂ ਤੋਂ ਚੱਲ ਰਿਹਾ ਆ, ਇਹ ਬਹੁਤ ਡਿਸਟਰਬ ਕਰ ਰਿਹਾ ਸਟੂਡੈਂਟਾਂ ਨੂੰ। ਜਿਹੜੇ ਪੜ੍ਹਾਈ ਕਰਦੇ ਆ ਉਹਨਾਂ ਨੂੰ ਪੜ੍ਹਾਈ ਪਿੱਛੇ ਪੈ ਰਹੀ ਹੈ, ਉੱਧਰੋਂ ਐਗਜ਼ਾਮ ਕਾਰਨਰ ਤੇ ਨੇ ਔਰ ਕੁੱਲ ਮਿਲਾ ਕੇ ਸੋ ਤੁਹਾਨੂੰ ਕੀ ਲੱਗਦਾ ਕਿ 10 ਨਵੰਬਰ ਨੂੰ ਕਿਹੋ ਜਿਹੀ ਸਵੇਰ ਅਤੇ ਕਿਹੋ ਜਿਹੀ ਸ਼ਾਮ ਹੋਵੇਗੀ ਅਤੇ ਕਿਹੋ ਜਿਹਾ ਇਹ ਪੈਗਾਮ ਲੈ ਕੇ ਆਵੇਗੀ ਸਟੂਡੈਂਟਾਂ ਵਾਸਤੇ, ਖਾਸ ਕਰਕੇ ਜਿਸ ਤਰ੍ਹਾਂ ਤੁਸੀਂ ਸੈਨੇਟ ਮੈਂਬਰ ਹੋ ਔਰ ਜਾਂ ਫਿਰ ਸਿੰਡੀਕੇਟ ਮੈਂਬਰ ਨੇ ਉਹਨਾਂ ਵਾਸਤੇ?
BASSI ਸਾਹਿਬ, ਉਹ ਕਹਿੰਦੇ Punjab ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਤੇ ਸੰਤ ਰਾਮ ਉਦਾਸੀ ਜੀ ਦੀ ਉਹ ਗੱਲ ਆ ਭਈ ਵਗਦਾ ਰਹੀਂ ਸੂਰਜਾ ਕੰਮੀਆਂ ਦੇ ਵਿਹੜੇ। ਇਹ ਤਾਂ ਸੰਘਰਸ਼ੀ ਲੋਕ ਆ, ਜਾਗਰੂਕ ਲੋਕ ਆ, ਤੇ ਪੂਰੀ ਆਸ ਆ ਕਿ ਪੂਰੇ Punjab ਚੋਂ, Punjab ਹੀ ਨਹੀਂ ਹਿਮਾਚਲ ਤੇ ਹਰਿਆਣਾ, ਇਹਨਾਂ ਦੇ ਵਿੱਚੋਂ ਵੀ ਜਿਹੜੇ ਆ ਬਹੁਤ ਸਾਰੇ ਸਾਡੇ ਸਪੋਰਟਰ ਆ ਉਹ ਪੱਬਾਂ ਭਾਰ ਹੋਏ ਆ, ਤੇ ਸਾਰੇ ਜਿਹੜੇ ਫੋਰਨ ਦੇ ਵਿੱਚ ਵੀ ਬਾਹਰ ਬੈਠੇ ਆ, ਜਿਹੜੇ ਚਿੰਤਤ ਨੇ, ਉਹ ਵੀ ਆਪਣੇ ਭੈਣਾਂ ਭਰਾਵਾਂ ਨੂੰ, ਦੋਸਤਾਂ ਨੂੰ ਇਹ ਬੇਨਤੀ ਕਰਨ ਡਏ ਆ, ਮੈਸੇਜ ਲਾਉਣ ਡਏ ਆ ਕਿ 10 ਤਰੀਕ ਨੂੰ Punjab ਯੂਨੀਵਰਸਿਟੀ ਪਹੁੰਚੋ, ਕਿਉਂਕਿ ਇਹ ਇਕੱਲਾ ਸਿਰਫ ਮੁੱਦਾ Punjab ਯੂਨੀਵਰਸਿਟੀ ਦਾ ਹੀ ਨਹੀਂ ਆ, ਇਹ ਸੈਂਟਰ ਦੀ ਜਿਹੜੀ ਕੋਝੀ ਚਾਲ ਆ। ਹੁਣ ਸਾਡਾ ਜੇ ਆਪਾਂ ਗੱਲ ਕਰੀਏ ਤੇ ਚੰਡੀਗੜ੍ਹ ਦੇ ਉੱਤੇ ਸਿਰਫ ਤੇ ਸਿਰਫ ਇੱਕ Punjab ਯੂਨੀਵਰਸਿਟੀ ਇੱਕ ਲੈਂਡ ਇੱਦਾਂ ਦੀ ਆ ਜਿੱਥੇ ਸਾਡਾ ਪੂਰਾ ਹੱਕ ਆ, ਬਾਕੀ ਤਾਂ ਸਾਰਾ ਕੁਝ ਹੀ ਸਾਡੇ ਤੋਂ ਖੋਹਿਆ ਗਿਆ। ਜੇਕਰ ਹਾਈ ਕੋਰਟ ਦੀ ਗੱਲ ਕਰਦੇ ਉਹ ਵੀ ਸਾਂਝਾ, ਜੇਕਰ ਵਿਧਾਨ ਸਭਾ ਦੀ ਗੱਲ ਕਰਦੇ ਤਾਂ ਉਹ ਵੀ ਸਾਂਝੀ ਆ, ਤੇ ਬਾਕੀ ਵੀ ਸਾਡਾ ਤਾਂ ਕਲੇਮ ਹੀ ਹੈ ਨਹੀਂ ਕਿਤੇ। ਸਿਰਫ ਇੱਕ Punjab ਯੂਨੀਵਰਸਿਟੀ ਇੱਕ ਸਾਡੀ ਇਹੋ ਜਿਹੀ ਵਿਰਾਸਤ ਆ ਜਿਹਨੇ 47 ਦਾ ਸੰਤਾਪ ਵੀ ਦੇਖਿਆ, ਜਿਹਨੇ Punjab ਦੇ ਕਿੰਨੇ ਪਿੰਡ ਉਜਾੜ ਕੇ ਧਰਤੀ ਦੇ ਉੱਤੇ ਜਿਹੜੀ Punjab ਯੂਨੀਵਰਸਿਟੀ ਵਸਾਈ ਗਈ ਆ, ਚੰਡੀਗੜ੍ਹ ਵਸਾਇਆ ਗਿਆ। ਪਰ ਸਮੇਂ ਦੀਆਂ ਸਰਕਾਰਾਂ ਦਾ ਪਤਾ ਨਹੀਂ ਕੀ ਗੱਲ ਹੈ ਕਿ Punjab ਦੇ ਨਾਲ ਹਮੇਸ਼ਾ ਹੀ ਧੱਕਾ ਕਿਉਂ ਕਰਦੀਆਂ, ਜਦ ਕਿ ਸਭ ਤੋਂ ਵੱਧ ਕੁਰਬਾਨੀਆਂ ਤੇ ਸਭ ਤੋਂ ਵੱਧ ਜੇਕਰ ਕਿਤੇ ਯੋਗਦਾਨ ਪੈਂਦਾ ਤੇ Punjab ਦਾ ਪੈਂਦਾ, ਚਾਹੇ ਅਸੀਂ 2% ਆ। ਪੂਰੇ ਵਰਲਡ ਲੈਵਲ ਤੇ ਦੇਖ ਲਈਏ ਤੇ ਜਿੱਥੇ ਵੀ ਕਦੀ ਭੀੜ ਪੈਂਦੀ ਹੈ ਤੇ ਪੰਜਾਬੀ ਮੂਹਰੇ ਖੜਦੇ ਆ। ਇਹ ਜਿਹੜਾ ਸਾਡਾ ਸੰਘਰਸ਼ ਆ, ਇਹ ਸਾਡੇ ਯੋਧੇ ਜਿਹੜੇ ਛੋਟੇ ਵੀਰ ਭੈਣ ਭਰਾ ਜਿਹੜੇ ਸਾਡੇ ਵੱਡਿਆਂ ਦਾ ਸਿਰ ਤੇ ਆਸ਼ੀਰਵਾਦ ਆ, ਤੇ BASSI ਸਾਹਿਬ, ਮੈਂ ਤੁਹਾਨੂੰ ਵੀ ਇਹ ਬੇਨਤੀ ਕਰਦਾ ਕਿ ਤੁਸੀਂ ਵੀ ਆਪਣੇ ਚੈਨਲ ਰਾਹੀਂ ਆਪਣੇ ਮੈਸੇਜ ਕਹੋ ਕਿ ਵੱਧ ਤੋਂ ਵੱਧ 10 ਤਰੀਕ ਨੂੰ ਜਿਹੜਾ ਸਾਡਾ ਵੀ ਸਾਥ ਦੇਣ, ਤਾਂ ਕਿ ਅਸੀਂ ਇੱਕ ਵੱਖਰੀ ਮਿਸਾਲ ਪੇਸ਼ ਕਰ ਸਕੀਏ ਕਿ ਇੱਕ ਜਿੱਦਾਂ 1919 ਦੇ ਵਿੱਚ ਚਾਈਨਾ ਦੇ ਵਿੱਚ ਵੀ ਵਿਦਿਆਰਥੀਆਂ ਨੇ ਰੈਵੋਲੂਸ਼ਨ ਲਿਆਂਦਾ ਸੀ ਤਾਂ ਉਹਨੇ ਸਰਕਾਰ ਦਾ ਹੀ ਤਖਤਾ ਪਲਟ ਕਰ ਦਿੱਤਾ। ਉਸੇ ਤਰੀਕੇ ਦੇ ਨਾਲ ਅਸੀਂ ਇਹ ਜਿਹੜੀ ਕੇਂਦਰ ਦੀ ਸਰਕਾਰ ਹੈ, ਇਹਦਾ ਵੀ ਅਸੀਂ ਇੱਕ ਕਿਸਮ ਦਾ ਜੇਕਰ ਇਹ ਇਲੈਕਸ਼ਨ ਦਾ ਜੇ ਸ਼ਡਿਊਲ ਆਪਾਂ ਲੈ ਲੈਂਦੇ ਤਾਂ ਸਮਝ ਲਓ ਕਿ ਇਹਦਾ ਵੀ ਆਪਾਂ ਜਿਹੜਾ ਇਹ ਕਿੱਲ ਗੱਡ ਦਿੱਤਾ ਜੀ।
ਕਿਉਂਕਿ ਸੰਦੀਪ ਜੀ, ਅਸੀਂ ਏਕਤਾ ਵਿੱਚ ਵਿਸ਼ਵਾਸ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡਾ ਭਾਰਤ ਇੱਕ ਐਸਾ ਦੇਸ਼ ਬੜਾ ਮਹਾਨ ਹੈ ਅਤੇ ਭਾਰਤ ਵਿੱਚ ਵਸਦੇ ਨਾਗਰਿਕ ਜਿਹੜੇ ਨੇ ਜਾਂ ਕਿਸੇ ਵੀ ਫੀਲਡ ਵਿੱਚ ਲੋਕ ਨੇ, ਉਹ ਆਪਣੀ ਜ਼ਿੰਦਗੀ ਦਾ ਜੀਵਨ ਖੁਸ਼ੀ ਨਾਲ ਬਤੀਤ ਕਰਨ, ਜੇ ਗਿਲੇ ਸ਼ਿਕਵੇ ਆ ਉਹ ਬੈਠ ਕੇ ਦੂਰ ਕਰਨ। ਅਤੇ Punjab ਦੇ ਗਵਰਨਰ ਵੀ ਮੇਰੇ ਖਿਆਲ ਕਿ ਇਹਦੇ ਬਾਰੇ ਵਿੱਚ ਚਿੰਤਤ, ਫਿਕਰਮੰਦ ਅਤੇ ਉਹ ਵੀ ਚਾਹੁੰਦੇ ਕਿ ਇਸ ਮਸਲੇ ਦਾ ਹੱਲ ਜਿਹੜਾ ਹੈ ਉਹ ਜਲਦੀ ਕੀਤਾ ਜਾਵੇ, ਕਿਉਂਕਿ ਉਹਨਾਂ ਦੀ ਸਟੇਟਮੈਂਟ ਜਿਹੜੀ ਆ ਉਹ ਵੀ ਅਸੀਂ ਟੈਲੀਕਾਸਟ ਬ੍ਰੌਡਕਾਸਟ ਕਰ ਚੁੱਕੇ ਹਾਂ। ਸੋ ਸਾਨੂੰ ਪੂਰੀ ਆਸ ਹੈ ਕਿ
ਜੀ ਇਹ ਸਾਡੇ ਦੋ ਸੈਨੇਟ ਦੇ ਮੈਂਬਰ ਤੇ Punjab ਸਰਕਾਰ ਦਾ ਵਫਦ ਮਿਲਿਆ ਸੀ, ਉਹਨਾਂ ਨੂੰ ਵੀ ਜੀ ਸਾਰੀ ਇਹ ਦੱਸੀ ਗੱਲ ਤੇ ਇਹ ਇਸ ਤਰੀਕੇ ਦੇ ਨਾਲ ਹੈ। ਤਾਂ ਹਾਂਜੀ, ਉਹਨਾਂ ਨੇ ਵੀ ਇਨੀਸ਼ੀਏਟ ਲਿਆ ਕਿ ਇਹ ਜਿਹੜਾ ਕਿ ਇਹ ਇਸ਼ੂ ਉੱਠਿਆ ਇਹਨੂੰ ਰਿਜ਼ੋਲਵ ਕੀਤਾ ਜਾਵੇ।
ਬੜੀ ਮਿਹਰਬਾਨੀ। ਔਰ ਤੁਸੀਂ ਇਹ ਚੈਨਲ ਜਿਹੜਾ ਹੈ 1982 ਤੋਂ ਲੈ ਕੇ ਲਗਾਤਾਰ 43 ਸਾਲ ਦਾ ਸਫ਼ਰ ਤੈਅ ਕਰ ਚੁੱਕਾ ਔਰ ਤੁਹਾਡੀ ਆਵਾਜ਼ ਅਸੀਂ ਬਹੁਤ ਸਾਰੇ ਐਸੇ ਸਾਡੇ ਇਸ ਵੇਲੇ ਦਰਸ਼ਕ ਨੇ, ਸੁਣਨ ਵਾਲੇ ਸਰੋਤੇ ਨੇ, ਜਿਹੜੇ ਜਿਹੜੇ ਵੱਖ-ਵੱਖ ਟੈਕਨੋਲੋਜੀ ਨਾਲ ਜੁੜੇ ਹੋਏ ਨੇ, ਸਾਨੂੰ ਸੁਣ ਰਹੇ ਨੇ, ਤੁਹਾਡੀ ਆਵਾਜ਼ ਨੂੰ ਸੁਣ ਰਹੇ ਨੇ, ਤੁਹਾਡੀ ਤਸਵੀਰ ਨੂੰ ਵੇਖ ਰਹੇ ਨੇ। ਸੋ ਸੰਦੀਪ ਜੀ, ਅਸੀਂ ਆਉਣ ਵਾਲੇ ਸਮੇਂ ਦੀ ਉਡੀਕ ਕਰਾਂਗੇ, ਪਰ ਉਸ ਸਮੇਂ ਦੀ ਉਡੀਕ ਦੇ ਵਿੱਚ ਸਾਨੂੰ ਪੂਰੀ ਆਸ ਹੈ ਕਿ ਇੱਕ ਚੰਗਾ ਸਮਾਂ ਆਵੇਗਾ ਔਰ ਏਕਤਾ ਵਿੱਚ, ਇਤਫਾਕ ਦੇ ਵਿੱਚ ਬੈਠ ਕੇ ਤੁਸੀਂ ਇਹ ਸਮਝੌਤਾ ਜਿਹੜਾ ਆ ਉਹਨੂੰ ਹੱਲ ਕਰ ਪਾਓਗੇ ਕਿ ਉਹ ਇੱਕ ਚਾਨਣ ਮੁਨਾਰਾ ਹੈ ਵਿੱਦਿਆ ਅਤੇ ਇੱਕ ਵਿੱਦਿਆ ਦੀ ਗੱਲ ਹੈ, ਇੱਕ ਐਜੂਕੇਸ਼ਨ ਦੀ ਗੱਲ ਹੈ, ਜਿੱਥੇ ਕਿ ਅਸੀਂ ਪੜ੍ਹਨ ਜਾਂਦੇ ਹਾਂ, ਸਿੱਖਣ ਜਾਂਦੇ ਹਾਂ, ਜ਼ਿੰਦਗੀ ਨੂੰ ਅੱਗੇ ਅਸੀਂ ਤੋਰਨ ਵਾਸਤੇ ਬਹੁਤ ਕੁਝ ਸਾਡੀਆਂ ਪ੍ਰਾਪਤੀਆਂ ਯੂਨੀਵਰਸਿਟੀ ਨਾਲ ਜੁੜੀਆਂ ਹੁੰਦੀਆਂ ਨੇ। ਸੋ ਸੰਦੀਪ ਜੀ, ਤੁਸੀਂ ਸਮਾਂ ਦਿੱਤਾ ਔਰ ਸਾਡੀਆਂ ਸ਼ੁਭ ਕਾਮਨਾਵਾਂ ਤੁਹਾਡੇ ਸਭ ਦੇ ਨਾਲ ਨੇ ਅਤੇ ਅਸੀਂ ਆਪਣੇ ਦੇਸ਼ ਦੀ ਸੁਹਿਰਦਤਾ ਪ੍ਰਤੀ ਵੀ ਫਿਕਰਮੰਦ ਹਾਂ। ਅਸੀਂ ਚਾਹੁੰਦੇ ਹਾਂ ਕਿ ਏਕਤਾ ਦੇ ਵਿੱਚ ਜਿਹੜੀ ਹੈ ਉਹ ਹਰ ਸਮੱਸਿਆ ਜਿਹੜੀ ਹੈ ਉਹ ਹੱਲ ਕੀਤੀ ਜਾ ਸਕਦੀ ਹੈ। ਬੈਠ ਕੇ ਜਿਹੜਾ ਹੱਲ ਹੋ ਜਾਣਾ ਉਹਦੇ ਨਾਲ ਦੀ ਕੋਈ ਰੀਸ ਨਹੀਂ ਹੈ। ਬੈਠ ਕੇ ਇਕੱਠੇ ਹੋ ਕੇ ਔਰ ਜਿੰਨੀਆਂ ਵੀ ਧਿਰਾਂ ਨੇ ਵੱਖ ਵੱਖ ਵਿਚਾਰ ਰੱਖਣ ਵਾਲੀਆਂ, ਸਾਨੂੰ ਪੂਰੀ ਆਸ ਹੈ ਕਿ ਤੁਸੀਂ ਆਪਣੇ ਦੇਸ਼ ਦੀ ਇੱਕ ਏਕਤਾ ਨੂੰ ਕਾਇਮ ਰੱਖੋਗੇ ਅਤੇ ਨਾਲ ਦੀ ਨਾਲ ਤੁਸੀਂ ਇਸ ਯੂਨੀਵਰਸਿਟੀ ਦੀ ਮਰਿਆਦਾ ਜਿਹੜੀ ਹੈ ਉਸ ਨੂੰ ਵੀ ਕੰਟੀਨਿਊ ਜਿਹੜਾ ਹੈ ਉਹ ਰੱਖੋਗੇ। ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
Thank you ਜੀ, ਧੰਨਵਾਦ ਜੀ, ਧੰਨਵਾਦ।